ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਤੇ ਅੱਜ ਦੀ ਵੀਡੀਓ ਰਹਿਣ ਵਾਲੀ ਹੈ ਜੀ ਇਹ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਤੇ ਜਿਹੜੀਆਂ ਕਮੀਆਂ ਹੋ ਜਾਂਦੀਆਂ ਜੀ ਆਪਾਂ ਨੂੰ, ਉਹ ਪੂਰੀਆਂ ਕਰਨ ਵਾਸਤੇ। ਅਸੀਂ ਰਲਾਉਣ ਜਾ ਰਹੇ ਹਾਂ ਜੀ ਅੱਜ ਪੰਜੀਰੀ, ਤੇ ਜਿਹਨੂੰ ਪੰਜਾਬੀ ਵਿੱਚ ਘੀ ਵੀ ਕਹਿ ਦਿੰਦੇ ਆ ਜੀ। ਬਾਕੀ ਜਿਹੜਾ ਸਮਾਨ ਇਹਦੇ ਵਿੱਚ ਪੈਣਾ ਉਹਦੇ ਤੁਹਾਨੂੰ ਜ਼ਰੂਰੀ ਤੱਤ ਵੀ ਦੱਸੂਗਾ ਤੇ ਨਾਲ ਦੀ ਨਾਲ ਤੁਹਾਨੂੰ ਆਸਾਨ ਤਰੀਕੇ ਨਾਲ ਪੰਜੀਰੀ ਬਣਾਉਣਾ ਵੀ ਸਿਖਾਵਾਂਗੇ। ਜੁੜੇ ਰਹੋ ਸਾਡੇ ਨਾਲ। ਆਜੋ ਜੀ ਫਿਰ ਚੱਲੀਏ।
ਅੱਧਾ ਕਿੱਲੋ ਬਦਾਮ, ਅਖਰੋਟ ਢਾਈ ਸੌ ਗ੍ਰਾਮ, ਕਾਜੂ ਵੀ ਢਾਈ ਸੌ ਗ੍ਰਾਮ, ਦਾਖਾਂ ਡੇਢ ਸੌ ਗ੍ਰਾਮ, ਦੇਸੀ ਖੰਡ ਲੈਣੀ ਜੀ ਆਪਾਂ ਨੇ ਅੱਧਾ ਕਿੱਲੋ। ਅਤੇ ਇਹ ਦੋ ਤਰ੍ਹਾਂ ਦੇ ਮਗਜ਼ ਆ ਜੀ, ਇਹ ਇਹ ਲੈਣੇ ਆ ਸੌ ਗ੍ਰਾਮ। ਇਹ ਮਖਾਣੇ ਲੈਣੇ ਆ ਜੀ ਢਾਈ ਸੌ ਗ੍ਰਾਮ ਅਤੇ ਗੂੰਦ ਲੈਣਾ ਜੀ ਸੌ ਗ੍ਰਾਮ। ਅੱਜ ਆਪਾਂ ਇੱਕ ਕਿੱਲੋ ਦੇਸੀ ਘੀ ਦੀ ਪੰਜੀਰੀ ਬਣਾਉਣ ਲੱਗੇ ਹਾਂ ਜੀ। ਆਪਾਂ ਨੇ ਜੀ ਸਭ ਤੋਂ ਪਹਿਲਾਂ ਜੋ ਚੀਜ਼ਾਂ ਫਰਾਈ ਕਰਨੀਆਂ, ਉਹਨੂੰ ਥੋੜ੍ਹੇ ਘੀ 'ਚ ਪਾ ਕੇ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਲਏ ਆ ਜੀ ਮਖਾਣੇ, ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰੂੰਗੇ ਜੀ ਅਤੇ ਜਿੰਨਾ ਚਿਰ ਇਹਨਾਂ ਦਾ ਰੰਗ ਨਹੀਂ ਚੇਂਜ ਹੁੰਦਾ ਉਨਾ ਚਿਰ ਆਪਾਂ ਨੇ ਰੋਸਟ ਕਰਨਾ ਹੈ। ਅਤੇ ਇਹਨਾਂ ਨੂੰ ਬਾਅਦ ਵਿੱਚ ਠੰਡਾ ਕਰਕੇ ਆਪਾਂ ਨੇ ਗ੍ਰਾਈਂਡ ਕਰ ਲੈਣੇ ਜੀ। ਇਹ ਜਿਨ੍ਹਾਂ ਨੇ ਸਾਬਤੇ ਪਾਉਣੇ ਆ ਉਹ ਸਾਬਤੇ ਹੀ ਪਾ ਸਕਦਾ, ਆਪਣੀ ਮਰਜ਼ੀ ਹੈ ਜੀ ਉਹ।
ਇਸ ਤੋਂ ਬਾਅਦ ਕਰਦੇ ਹਾਂ ਜੀ ਆਪਾਂ ਬਦਾਮਾਂ ਨੂੰ ਫਰਾਈ। ਬਦਾਮਾਂ ਨੂੰ ਪਾਉਣਾ ਵੀ ਬਹੁਤ ਜ਼ਰੂਰੀ ਆ ਪੰਜੀਰੀ 'ਚ, ਇਹਦੇ ਵਿੱਚ ਪ੍ਰੋਟੀਨ, ਫਾਈਬਰ ਅਤੇ ਇਹ ਯਾਦਦਾਸ਼ਤ ਸ਼ਕਤੀ ਵੀ ਤੇਜ਼ ਕਰਦਾ ਜੀ ਆਪਣੀ। ਫਿਰ ਗੂੰਦ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਜੀ ਘੀ 'ਚ। ਇਹ ਘੀ 'ਚ ਪਾਉਂਦੇ ਸਾਰ ਫੁੱਲਣ ਲੱਗ ਜੂਗਾ ਜੀ। ਇਹ ਗੂੰਦ ਵੀ ਪੰਜੀਰੀ ਵਿੱਚ ਪਾਉਣਾ ਬਹੁਤ ਜ਼ਰੂਰੀ ਆ, ਇਹਦੇ ਵਿੱਚ ਵੀ ਫਾਈਬਰ, ਪ੍ਰੋਟੀਨ ਹੁੰਦਾ ਹੈ ਅਤੇ ਇਹ ਖੂਨ ਦੀ ਕਮੀ, ਜਿਸ ਨੂੰ ਅਨੀਮੀਆ ਕਹਿੰਦੇ ਆ, ਉਹਨੂੰ ਦੂਰ ਕਰਦਾ ਜੀ। ਇਹ ਗੂੰਦ ਨੂੰ ਵੀ ਠੰਡਾ ਕਰਕੇ ਗ੍ਰਾਈਂਡ ਕਰਾਂਗੇ। ਜਿੰਨੀਆਂ ਵੀ ਚੀਜ਼ਾਂ ਪਾਈਆਂ ਸਾਰੀਆਂ ਅਸੀਂ ਗ੍ਰਾਈਂਡ ਕਰਕੇ ਪਾਈਆਂ, ਬਸ ਇਕੱਲੇ ਬਦਾਮ ਬਦਾਮ ਆ ਜਿਹੜੇ ਆਪਾਂ ਨੇ ਰੋਸਟ ਕਰਕੇ ਕੱਟ ਕੇ ਪਾ ਲੈਣੇ, ਕਿਉਂਕਿ ਇਹ ਸਾਨੂੰ ਐਵੇਂ ਵਧੀਆ ਲੱਗਦੇ ਆ। ਪੰਜੀਰੀ ਬਣਾਉਣ ਵਾਸਤੇ ਆਪਾਂ ਨੇ ਲੈਣਾ ਜੀ ਫਿਰ ਕਿੱਲੋ ਦੇਸੀ ਘੀ ਅਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਉਂਗੇ ਅਤੇ ਆਪਾਂ ਗੈਸ ਲੋ ਰੱਖਣਾ ਜੀ ਅਤੇ ਆਟੇ ਵਿੱਚ ਕੜਛੀ ਦਾ ਸ਼ਕਤੀਮਾਨ ਬਣਾ ਕੇ ਰੱਖਣਾ, ਮਤਲਬ ਕੜਛੀ ਖੜ੍ਹਨ ਨਹੀਂ ਦੇਣੀ, ਘੁਮਾਈ ਜਾਣੀ, ਘੁਮਾਈ ਜਾਣੀ। ਆਪਾਂ ਨੂੰ ਆਟਾ ਭੁੰਨਦਿਆਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਅਤੇ ਤੁਹਾਡੇ ਸਾਹਮਣੇ ਆਟੇ ਦਾ ਕਲਰ ਵੀ ਚੇਂਜ ਹੋ ਗਿਆ। ਜੇ ਤੁਹਾਨੂੰ ਫੇਰ ਵੀ ਨਾ ਪਤਾ ਲੱਗੇ ਤਾਂ ਇੱਕ ਨੁਕਤਾ ਹੋਰ ਆ, ਆਪਾਂ ਨੇ ਇੱਕ ਗਲਾਸ ਠੰਡੇ ਪਾਣੀ ਦਾ ਲੈ ਲੈਣਾ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਦੇਖਣਾ, ਜੇ ਤਾਂ ਉੱਪਰ ਤੈਰਿਆ ਤਾਂ ਫਿਰ ਤਾਂ ਆਟਾ ਭੁੰਨ ਹੋ ਗਿਆ, ਜੇ ਨਾ ਤੈਰਿਆ ਤਾਂ ਸਮਝੋ ਫਿਰ ਹੋਰ ਟਾਈਮ ਤੁਹਾਨੂੰ ਭੁੰਨਣਾ ਪੈਣਾ। ਆਟਾ ਜੀ ਆਪਣਾ ਭੁੰਨ ਹੋ ਗਿਆ, ਇਹਦੇ ਵਿੱਚ ਪਾਏ ਆ ਖਰਬੂਜੇ ਦੇ, ਤਰਬੂਜ ਦੇ ਮਿਕਸ ਬੀਜ। ਇਹਨਾਂ ਵਿੱਚ ਵੀ ਪ੍ਰੋਟੀਨ ਅਤੇ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਆ ਜੀ, ਇਹ ਵੀ ਜ਼ਰੂਰ ਪਾਇਓ।
ਇਸ ਤੋਂ ਬਾਅਦ ਪਾਇਆ ਜੀ ਆਪਾਂ ਨੇ ਮਖਾਣੇ, ਕਾਜੂ, ਅਖਰੋਟ, ਇਹ ਤਿੰਨੇ ਚੀਜ਼ਾਂ ਆਪਾਂ ਨੇ ਗ੍ਰਾਈਂਡ ਕਰਕੇ ਪਾਈਆਂ ਜੀ। ਅਖਰੋਟ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਜੀ। ਅਖਰੋਟਾਂ ਤੋਂ ਬਾਅਦ ਪਾਤਾ ਜੀ ਆਪਾਂ ਨੇ ਗੂੰਦ ਅਤੇ ਗੂੰਦ ਤੋਂ ਬਾਅਦ ਪਾਇਆ ਜੀ ਆਪਾਂ ਨੇ ਕਿਸ਼ਮਿਸ਼ ਅਤੇ ਕਾਜੂ, ਦਾਖਾਂ ਵੀ ਕਹਿ ਦਿੰਦੇ ਜੀ ਆਪਾਂ ਇਹਨਾਂ ਨੂੰ। ਅਤੇ ਕਾਜੂ ਅਸੀਂ ਥੋੜ੍ਹੇ ਜਿਹੇ ਗ੍ਰਾਈਂਡ ਕਰ ਲਏ ਤੇ ਥੋੜ੍ਹੇ ਸਾਬਤੇ ਪਾਤੇ ਜੀ। ਅਤੇ ਉਹ ਤੋਂ ਬਾਅਦ ਪਾਤੇ ਜੀ ਫਿਰ ਬਦਾਮ। ਇਹ ਸਾਰਾ ਸਮਾਨ ਪਾਉਣ ਤੋਂ ਬਾਅਦ ਜਦੋਂ ਰਲਾਉਂਦੇ ਹਾਂ, ਫੇਰ ਲੱਗਦਾ ਜੀ ਜ਼ੋਰ ਪੂਰਾ। ਕਰੋ ਚੈੱਕ। ਫਿਰ ਉਸ ਤੋਂ ਬਾਅਦ ਜੀ ਮੇਰਾ ਜ਼ੋਰ ਪਰਖਿਆ ਗਿਆ ਅਤੇ ਮੈਂ ਬੱਸ ਕਰਾਤੀ ਫਿਰ।
ਪੰਜੀਰੀ ਤਿਆਰ ਆ ਜੀ ਹੁਣ, ਤੇ ਇਹਨੂੰ ਦਸ ਕੁ ਮਿੰਟ ਤੱਕ ਠੰਡਾ ਕਰੇ ਦੇ ਬਾਅਦ ਇਹਦੇ ਵਿੱਚ ਪਾਉਂਗੇ ਜੀ ਦੇਸੀ ਖੰਡ। ਠੀਕ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਟਰਾਈ ਜ਼ਰੂਰ ਕਰਿਓ ਜੀ ਆਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ।
ਲਾਸਟ ਵਿੱਚ ਪਾ ਲਈ ਜੀ ਆਪਾਂ ਨੇ ਦੇਸੀ ਖੰਡ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਿਆ। ਅਤੇ ਹੁਣ ਤੁਹਾਨੂੰ ਜੀ ਅਸੀਂ ਖਾ ਕੇ ਦੱਸਦੇ ਹਾਂ ਵੀ ਕਿਵੇਂ ਬਣਿਆ, ਪਰ ਦੇਖਣ ਨੂੰ ਤਾਂ ਬਾਹਲਾ ਹੀ ਸਵਾਦ ਲੱਗਦਾ ਹੈ ਨਾ।
ਵਾਹ ਜੀ ਵਾਹ, ਕਮਾਲ ਹੋ ਗਈ। ਐਂ ਤਾਂ ਪਹਿਲਾਂ ਵੀ ਬਹੁਤ ਵਾਰੀ ਮਤਲਬ ਰਿਸ਼ਤੇਦਾਰੀਆਂ 'ਚ ਬਣਾਇਆ, ਪਹਿਲਾਂ ਮੰਮੀ ਨੇ ਹੀ ਬਣਾਉਂਦੇ ਹੁੰਦੇ ਤੇ, ਪਰ ਇਹ ਅਸੀਂ ਨਾ ਪਹਿਲੀ ਵਾਰੀ ਆਪ ਬਣਾਇਆ, ਮੈਂ ਤੇ ਮੇਰੀ ਵਾਈਫ ਨੇ। ਕਾਹਨੂੰ ਗੱਲ, ਕਮਾਲ ਹੋ ਗਈ। ਜ਼ਰੂਰ ਟਰਾਈ ਕਰਿਓ। ਜਿਵੇਂ ਜਿਵੇਂ ਤੁਹਾਨੂੰ ਚੀਜ਼ਾਂ ਦੱਸੀਆਂ ਵੀ ਕਿਆ ਕਿਆ ਕੁਛ ਕਿੰਨਾ ਕਿੰਨਾ ਪਾਉਣਾ, ਉਵੇਂ ਉਵੇਂ ਪਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਕਰੋ ਜੀ। ਦੱਸਦੇ ਕਰੋ ਵੀ ਵੀ ਵੀਡੀਓ ਕਿਵੇਂ ਬਣਾਈ ਆ, ਕਿਵੇਂ ਬਣਾ ਰਹੇ ਆ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਰੱਬ ਰਾਖਾ।